ਉਹ ਕਰਪਸ਼ਨ ਜਿਹੜੀ ਹੈ ਨਾ, ਇਹਦੇ ਕਈ ਨਾਂ ਨੇ। ਜਿਹੜੀ ਬਚਪਨ ਚ ਕਰਪਸ਼ਨ ਦੀ ਬਚਪਨ ਵਾਲੀ, ਉਹਨੂੰ ਡੋਨੇਸ਼ਨ ਕਹਿੰਦੇ ਨੇ। ਸਕੂਲ ਚ ਡੋਨੇਸ਼ਨ ਦਾ ਕੀ ਮਤਲਬ ਹੈ? ਕਰਪਸ਼ਨ ਦਾ ਇੱਕ ਵਧੀਆ ਜਿਹਾ ਸੁਧਾਰਿਆ ਹੋਇਆ ਰੂਪ ਹੈ। ਜੇ ਗੱਡੀ ਲੈਣੀ ਹੈ ਤੁਸੀਂ, ਗੱਡੀ ਵੈਸੇ ਦੋ ਮਹੀਨੇ ਨਹੀਂ ਮਿਲਦੀ, ਪਰ ਜੇ ਤੁਸੀਂ ਪ੍ਰੀਮੀਅਮ ਦੇ ਦੋਗੇ ਪੰਜਾਹ ਹਜ਼ਾਰ ਤਾਂ ਗੱਡੀ ਅਗਲੇ ਦਿਨ ਮਿਲ ਜੂਗੀ ਤੁਹਾਨੂੰ। ਮਤਲਬ ਉਹ ਵੀ ਕਰਪਸ਼ਨ ਹੀ ਹੈ, ਪਰ ਉਹਦਾ ਨਾਮ ਪ੍ਰੀਮੀਅਮ ਰੱਖਿਆ ਹੋਇਆ। ਆਪਣੇ ਤਾਂ ਬਹੁਤ ਮੌਕਿਆਂ ਤੇ ਐਦਾਂ ਦਾ ਹੋ ਗਿਆ ਕਿ ਲੋਕ ਵੀ ਓਨਾ ਚਿਰ ਆਪਣੇ ਕੰਮ ਨੂੰ ਸੇਫ ਜਾਂ ਹੋਇਆ ਨਹੀਂ ਮੰਨਦੇ ਜਿੰਨਾ ਚਿਰ ਪੈਸੇ ਨਾ ਲਈਏ। ਮਤਲਬ ਸਾਡੇ ਸੁਨਾਮ ਤਹਿਸੀਲ 'ਚ ਇੱਕ ਬੜਾ ਤਹਿਸੀਲਦਾਰ, ਪੁਰਾਣੀ ਗੱਲ ਹੈ, ਕੋਈ ਤਹਿਸੀਲਦਾਰ ਵਧੀਆ ਆ ਗਿਆ ਇਮਾਨਦਾਰ, ਤੇ ਕੋਈ ਬਜ਼ੁਰਗ ਆਇਆ ਤੇ ਉਹਨੇ ਰਜਿਸਟਰੀ ਵਾਸਤੇ ਤਹਿਸੀਲਦਾਰ ਦਫ਼ਤਰ 'ਚ ਗਿਆ, ਤਹਿਸੀਲਦਾਰ ਨੇ ਸਾਈਨ ਕੀਤੇ, ਉਹਨੇ ਟੇਬਲ ਦੇ ਥੱਲੋਂ ਦੀ ਦਸ ਹਜ਼ਾਰ। ਉਹ ਕਹਿੰਦਾ ਬਾਬਾ ਜੀ ਇਹ ਕੀ ਹੈ? ਕਹਿੰਦਾ ਪੁੱਤ ਦੋ ਕੁ ਮਹੀਨੇ ਪਹਿਲਾਂ ਕਹਿੰਦਾ ਉਹ ਕੋਈ ਹੋਰ ਹੁੰਦਾ ਸੀ ਤੇਰੀ ਥਾਂ ਤੇ, ਉਦੋਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ, ਉਦੋਂ ਇੰਨੇ ਲੱਗੇ ਸੀ। ਕਹਿੰਦਾ ਬਾਬਾ ਇਹ ਨਹੀਂ ਚੱਲਣੇ। ਉਹ ਕਹਿੰਦਾ ਕੀ ਰੇਟ ਵੱਧ ਗਿਆ ਜੀ, ਫਿਰ ਹੋਰ ਦਈਏ। ਕਹਿੰਦਾ ਨਾ ਬਾਬਾ ਜੀ, ਸਾਨੂੰ ਗੌਰਮੈਂਟ ਆਹੀ ਕਰਨ ਦੀ ਤਨਖਾਹ ਦਿੰਦੀ ਹੈ, ਸੋ ਇਹ ਤੂੰ ਲੈ ਜਾ, ਇਹ ਪੈਸੇ ਨਹੀਂ ਚੱਲਣੇ, ਤੇਰੀ ਰਜਿਸਟਰੀ ਹੋ ਗਈ। ਉਹ ਬਾਬਾ ਜਿਹੜਾ ਸਾਰਾ ਦਿਨ ਵਸੀਕਾ ਨਵੀਸਾਂ ਨੂੰ ਬਾਹਰ ਰਜਿਸਟਰੀਆਂ ਦਿਖਾਈ ਗਿਆ, ਦੇਖੋ ਯਾਰ ਸਹੀ ਹੈ ਯਾਰ, ਪੈਸੇ ਤਾਂ ਲਏ ਨਹੀਂ ਯਾਰ। ਇਮਾਨਦਾਰੀ ਨਾਲ ਜਿਉਣ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਪੈਂਦਾ, ਪਰ ਜੇ ਲੱਖ ਚੋਂ ਇੱਕ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ।